ਕਨੇਡਾ ਦੇ ਵਿੱਚ ਗਏ ਪੰਜਾਬ ਤੋਂ ਲੜਕੇ ਲੜਕੀਆਂ ਨੂੰ ਲੈ ਕੇ ਆਈ ਵੱਡੀ ਖੁਸ਼ਖਬਰੀ। ਇਸ ਖੁਸ਼ਖਬਰੀ ਬਾਰੇ ਜਦੋਂ ਮਾਪਿਆਂ ਨੂੰ ਪਤਾ ਲੱਗਾ ਤੇ ਉਹ ਵੀ ਹੋਏ ਪੂਰੀ ਤਰ੍ਹਾਂ ਬਾਗੋ ਬਾਗ। ਅਸਲ ਵਿੱਚ ਇਹ ਕਿਸ ਤਰ੍ਹਾਂ ਦੀ ਖੁਸ਼ਖਬਰੀ ਹੈ, ਉਹ ਮੈਂ ਆਪ ਸਭ ਨੂੰ ਦੱਸਣ ਜਾ ਰਿਹਾ ਹਾਂ। ਇਸ ਸਮੇਂ ਤੁਸੀਂ POSU-NAMA ਚੈਨਲ ਵੇਖ ਰਹੇ ਹੋ। ਦੋਸਤੋ, ਮੈਂ ਦੱਸਣਾ ਚਾਹੁੰਦਾ ਕਿ ਬਹੁਤ ਸਾਰੇ ਨੌਜਵਾਨ ਲੜਕੇ ਲੜਕੀਆਂ ਜਿਹੜੇ ਕਿ ਇਸ ਸਮੇਂ ਪੰਜਾਬ ਤੋਂ ਪੜ੍ਹਨ ਦੇ ਲਈ ਬਕਾਇਦਾ ਤੌਰ ਤੇ ਕਨੇਡਾ ਦੀ ਧਰਤੀ ਤੇ ਗਏ ਨੇ, ਔਰ ਜਾਣ ਦਾ ਮੇਨ ਮਕਸਦ ਹੈ ਕਿ ਉਹਨਾਂ ਬੱਚਿਆਂ ਦਾ ਭਵਿੱਖ ਜਿਹੜਾ ਬੜਾ ਉਜਵਲ ਹੋਵੇ ਔਰ ਵਧੀਆ ਤਰੀਕੇ ਨਾਲ ਆਪਣੀ ਜ਼ਿੰਦਗੀ 'ਚ ਉਹ ਵਿਚਰ ਸਕਣ। ਇਸ ਚੀਜ਼ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਆਈਲੈਟਸ ਪਾਸ ਕਰਨ ਤੋਂ ਬਾਅਦ ਲੱਖਾਂ ਰੁਪਏ ਖਰਚ ਕਰਕੇ ਆਪਣਾ ਪਰਿਵਾਰ ਛੱਡ ਕੇ ਉਹ ਕਨੇਡਾ ਦੀ ਧਰਤੀ ਤੇ ਵਸ ਜਾਂਦੇ ਨੇ, ਮਤਲਬ ਪੜ੍ਹਾਈ ਕਰਨ ਚਲੇ ਜਾਂਦੇ ਨੇ। ਔਰ ਤੁਸੀਂ ਦੇਖੋ ਕਿ ਇਸ ਤਰ੍ਹਾਂ ਦੇ ਯੁੱਗ ਦੇ ਵਿੱਚ ਮਾਂ-ਬਾਪ ਦੇ ਲੜਕੇ ਬੱਚੇ ਕਿੰਨੇ ਕੁ ਨੇ? ਇੱਕ ਲੜਕਾ ਇੱਕ ਲੜਕੀ, ਵੱਧ ਤੋਂ ਵੱਧ ਦੋ ਲੜਕੇ ਜਾਂ ਇੱਕ ਲੜਕੀ ਜਾਂ ਦੋ ਲੜਕੀਆਂ ਇੱਕ ਲੜਕਾ। ਇਸ ਤੋਂ ਵੱਧ ਅੱਜ ਬੱਚੇ ਵੀ ਪਰਿਵਾਰ ਦੇ ਵਿੱਚ ਦੇਖਣ ਨੂੰ ਨਹੀਂ ਮਿਲਦੇ। ਹੁਣ ਜਦੋਂ ਬੱਚੇ ਇਧਰੋਂ ਸਾਰੇ ਦੇ ਸਾਰੇ ਆਈਲੈਟਸ ਕਰਨ ਵਾਸਤੇ ਉਧਰ ਚਲੇ ਜਾਂਦੇ ਨੇ ਤੇ ਵੱਡੀਆਂ ਵੱਡੀਆਂ ਕੋਠੀਆਂ ਦੇ ਵਿੱਚ ਅਕਸਰ ਸਾਨੂੰ ਜਾਣ ਦਾ ਮੌਕਾ ਮਿਲਦਾ ਹੈ, ਤਾਂ ਉੱਥੇ ਸਿਰਫ ਤੇ ਮਾਂ-ਬਾਪ ਹੀ ਘਰ ਦੇ ਵਿੱਚ ਇਕੱਲੇ ਹੁੰਦੇ ਨੇ, ਜੋ ਚੌਵੀ ਘੰਟੇ ਆਪਣੇ ਬੱਚਿਆਂ ਦੇ ਨਾਲ ਫੋਨ ਤੇ ਕਿਸੇ ਨਾ ਕਿਸੇ ਤਰ੍ਹਾਂ ਆਨੇ ਬਹਾਨੇ ਟੱਚ ਰਹਿੰਦੇ ਨੇ। ਸੋ ਦੋਸਤੋ, ਅੱਜ ਵੱਡੀ ਖਬਰ ਜਿਹੜੀ ਮੈਂ ਆਪ ਜੀ ਦੇ ਨਾਲ ਸ਼ੇਅਰ ਕਰਨ ਜਾ ਰਿਹਾ, ਇਹ ਖਬਰ ਇਹ ਹੈ ਕਿ ਅਸਲ ਦੇ ਵਿੱਚ ਜਦੋਂ ਉੱਥੇ ਦੀ ਸਰਕਾਰ ਨੇ ਸਖਤਾਈ ਕੀਤੀ ਤਾਂ ਬਹੁਤ ਸਾਰੇ ਲੜਕੇ ਲੜਕੀਆਂ ਜਿਹੜੇ ਜਾਣਾ ਚਾਹੁੰਦੇ ਸਨ, ਉਹਨਾਂ ਨੇ ਆਪਣਾ ਮਨ ਬਦਲ ਲਿਆ। ਜਾਂ ਇਹ ਕਹਿ ਸਕਦੇ ਹਾਂ ਕਿ ਬਹੁਤ ਸਾਰੇ ਲੜਕੇ ਲੜਕੀਆਂ ਦੇ ਮਾਪੇ ਜਦੋਂ ਆਪਣੇ ਬੱਚਿਆਂ ਨੂੰ ਕੈਨੇਡਾ ਦੀ ਅਲੱਗ-ਅਲੱਗ ਸਟੇਟਸ ਵਿੱਚ ਮਿਲਦੇ ਨੇ ਤਾਂ ਉਹ ਇੱਧਰ ਆ ਕੇ ਕੁਝ ਨਿਰਾਸ਼ਾ ਭਰੀ ਗੱਲਬਾਤ ਕਰਦੇ ਨੇ ਕਿ ਉੱਥੇ ਦੀ ਕੋਈ ਲਾਈਫ ਨਹੀਂ, ਬੱਚਿਆਂ ਕੋਲ ਵਕਤ ਨਹੀਂ ਹੈਗਾ, ਨਾ ਘੜੀ ਸਾਡੇ ਕੋਲ ਬੈਠੇ ਆ, ਅਸੀਂ ਸਾਰਾ ਦਿਨ ਕਦੇ ਉੱਧਰ ਬੈਠ ਜਾਂਦੇ ਸੀ, ਕਦੇ ਉੱਧਰ, ਜਿਨ੍ਹਾਂ ਨੂੰ ਅਸੀਂ ਮਿਲਣ ਗਏ ਸੀ ਉਹਨਾਂ ਕੋਲ ਤਾਂ ਸਾਡੇ ਲਈ ਵਕਤ ਹੀ ਨਹੀਂ ਸੀ, ਕਦੇ ਪਾਰਕ ਵਿੱਚ ਬੈਠ ਜਾਣਾ, ਕਦੇ ਕਿਤੇ ਬੈਠ ਜਾਣਾ। ਮਤਲਬ ਜਦੋਂ ਇਸ ਤਰ੍ਹਾਂ ਦੀਆਂ ਗੱਲਾਂ ਆ ਕੇ ਕਰਦੇ ਨੇ ਉਧਰੋਂ ਕੈਨੇਡਾ ਦੀ ਧਰਤੀ ਤੋਂ ਜਿਹੜੇ ਮੁੜ ਕੇ ਵਾਪਸ ਆਉਂਦੇ ਨੇ, ਤਾਂ ਉਸ ਵੇਲੇ ਨੈਗੇਟਿਵਿਟੀ ਪੇਰੈਂਟਸ ਦੇ ਵਿੱਚ, ਜਿਨ੍ਹਾਂ ਦੇ ਬੱਚਿਆਂ ਨੇ ਜੇ ਜਾਣਾ ਹੁੰਦਾ ਹੈ, ਉਹਨਾਂ ਵਿੱਚ ਫੈਲ ਜਾਂਦੀ ਹੈ। ਬੱਚਿਆਂ ਦੇ ਕੋਲ ਕੰਮ ਵੀ ਓਨਾ ਕੁ ਹੁੰਦਾ ਹੈ ਕਿ ਮਤਲਬ ਪੰਜਾਬੀ ਲੜਕੇ ਲੜਕੀਆਂ ਭਰਿਆ ਪਿਆ ਕੈਨੇਡਾ, ਭਰਿਆ ਪਿਆ ਕੈਨੇਡਾ, ਕਿਸੇ ਵੀ ਸਟੇਟ ਦੀ ਗੱਲ ਕਰ ਲਓ। ਹੁਣ ਕੰਮ ਜਿਹੜਾ ਉੱਥੇ ਫਿਰ ਮਤਲਬ ਕੰਪੀਟੀਸ਼ਨ 'ਚ ਮਿਲਦਾ ਹੈ ਔਰ ਬਹੁਤ ਘੱਟ ਕੰਮ ਹੈ ਜਿਸ ਨੂੰ ਮਤਲਬ ਜਿਹੜੇ ਪੰਜਾਬੀਆਂ ਨੂੰ ਦਿੱਤੇ ਜਾਂਦੇ ਨੇ। ਪੰਜਾਬੀ ਲੋਕ ਜਿਹੜੇ ਕੰਮ ਦਿੰਦੇ ਨੇ, ਉਹ ਬੱਚਿਆਂ ਦਾ ਸ਼ੋਸ਼ਣ ਕਰਦੇ ਨੇ, ਉਹ ਅੱਧੇ ਪਚੱਧੇ ਪੈਸੇ ਦੇ ਦਿੰਦੇ ਆ। ਦੇਖੋ ਕਿੰਨੀ ਸ਼ਰਮ ਵਾਲੀ ਗੱਲ ਹੈ, ਅੰਗਰੇਜ਼ ਦੀ ਕੈਫੇ 'ਚ, ਅੰਗਰੇਜ਼ ਦੀ ਫੈਕਟਰੀ ਦੇ ਵਿੱਚ ਕੰਮ ਕਰਨਾ ਪੰਜਾਬੀ ਨੌਜਵਾਨ ਲੜਕੇ ਲੜਕੀਆਂ ਚੰਗਾ ਸਮਝਦੇ ਨੇ, ਪੰਜਾਬੀ ਦੇ ਕੋਲ ਕੰਮ ਕਰਨਾ ਬੁਰਾ ਕਹਿੰਦੇ ਕਿ ਉਹ ਸਾਡੇ ਪੈਸੇ ਨਹੀਂ ਦਿੰਦੇ, ਸਾਨੂੰ ਖੱਜਲ ਖੁਆਰ ਕਰਦੇ ਨੇ। ਇਹ ਹਾਲਾਤ ਨੇ ਪੰਜਾਬੀਆਂ ਦੇ ਉੱਧਰ। ਇੱਧਰ ਆ ਕੇ ਬੜੀਆਂ ਬੜੀਆਂ ਗੱਲਾਂ ਮਾਰਦੇ ਨੇ, ਅਸੀਂ ਬੜੀ ਮਦਦ ਕਰਦੇ। ਠੀਕ ਹੈ, ਕੁਛ ਇੱਕ ਲੋਕ ਹੋਣਗੇ ਜਿਹੜੇ ਮਦਦ ਲਈ ਅੱਗੇ ਆਉਂਦੇ ਆ, ਮੈਂ ਇਹ ਨਹੀਂ ਕਹਿੰਦਾ ਕਿ ਸਾਰੇ ਉਦਾਂ ਦੇ ਹੀ ਆ, ਪੰਜੇ ਉਂਗਲਾਂ ਕਦੇ ਬਰਾਬਰ ਨਹੀਂ ਹੁੰਦੀਆਂ। ਲੇਕਿਨ ਜਦੋਂ ਆ ਕੇ ਇੱਧਰ ਪਤਾ ਲੱਗਦਾ ਸੀ ਕਿ ਉੱਧਰ ਕੰਮ ਮਿਲਣਾ ਹੀ ਬਹੁਤ ਮੁਸ਼ਕਲ ਹੈ, ਤਾਂ ਫਿਰ ਕਿਤੇ ਨਾ ਕਿਤੇ ਇੱਧਰੋਂ ਜਿਹੜਾ ਬੱਚਿਆਂ ਨੇ ਜਾਣਾ ਹੁੰਦਾ ਸੀ, ਉਹ ਕੁਝ ਦੇਰ ਲਈ ਸੋਚਣ ਲਈ ਮਜਬੂਰ ਹੋ ਜਾਂਦੇ ਸੀ ਕਿ ਹੁਣ ਅਸੀਂ ਕਰੀਏ ਤਾਂ ਕੀ, ਨਾ ਕਰੀਏ। ਫਿਰ ਜਦੋਂ ਇਹ ਸਾਰਾ ਕੁਝ ਸਾਰਾ ਕੁਝ ਉਸ ਨੂੰ ਪਤਾ ਲੱਗਦਾ ਹੈ, ਤਦ ਉਹ ਫਿਰ ਆਪਣੇ ਆਪ ਦੇ ਵਿੱਚ ਡਿਸਾਈਡ ਕਰਦੇ ਨੇ ਕਿ ਸਾਨੂੰ ਹੁਣ ਬੱਚਿਆਂ ਨੂੰ ਬਾਹਰ ਭੇਜਣ ਦੀ ਜ਼ਰੂਰਤ ਨਹੀਂ ਹੈ, ਅਸੀਂ ਇੱਧਰ ਹੀ ਕੋਈ ਨਾ ਕੋਈ ਕੰਮ ਖੋਲ ਲਵਾਂਗੇ ਜਾਂ ਆਪ ਕੋਈ ਕੰਪੀਟੀਸ਼ਨ ਲੜ ਕੇ ਨੌਕਰੀ ਪ੍ਰਾਪਤ ਕਰ ਲਏਗਾ। ਜਦੋਂ ਇਸ ਤਰ੍ਹਾਂ ਦੀਆਂ ਧਾਰਨਾ ਆਉਂਦੀਆਂ ਨੇ ਤਾਂ ਫਿਰ ਬੱਚੇ ਆਈਲੈਟਸ ਸੈਂਟਰ ਜਿਹੜੇ ਨੇ ਉਹ ਵੀ ਖਾਲੀ ਅੱਜਕੱਲ ਨਜ਼ਰ ਆ ਰਹੇ ਨੇ, ਉੱਥੇ ਵੀ ਉਨੀ ਰੌਣਕ ਨਜ਼ਰ ਨਹੀਂ ਆ ਰਹੀ, ਕਿਉਂਕਿ ਚਾਲੀ ਤੋਂ ਪੰਤਾਲੀ ਲੱਖ ਰੁਪਈਆ ਲਾ ਕੇ ਬੱਚਿਆਂ ਨੇ ਜਾਣਾ, ਉਧਰ ਜਾ ਕੇ ਆਪਣਾ ਹੀ ਖਰਚਾ ਪੂਰਾ ਕਰਨਾ, ਤਾਂ ਜਿਨ੍ਹਾਂ ਦੇ ਕੋਲ ਤਾਂ ਭਾਈ ਹੈਗੇ ਉਹ ਤਾਂ ਤੋਰ ਦੇਣਗੇ ਲਾ ਕੇ ਬੱਚਿਆਂ ਨੂੰ, ਜਿਨ੍ਹਾਂ ਨੇ ਕਰਜ਼ੇ ਚੱਕ ਚੱਕ ਕੇ ਜ਼ਮੀਨਾਂ ਗਹਿਣੇ ਪਾ ਪਾ ਕੇ, ਉਹ ਦੱਸੋ ਕੀ ਕਰਨਗੇ। ਵੱਡੀ ਹੁਣ ਖੁਸ਼ਖਬਰੀ ਹੈ ਕਿ ਜਿਸ ਤਰ੍ਹਾਂ ਕੈਨੇਡਾ ਦੀ ਧਰਤੀ ਤੇ ਪੰਜਾਬੀਆਂ ਦਾ ਜਾਂ ਹੋਰ ਦੇਸ਼ ਜਾਂ ਹੋਰ ਸਟੇਟਸ ਦੇ ਬੱਚਿਆਂ ਦਾ ਰੁਝਾਨ ਜਾਣਾ ਘਟ ਗਿਆ, ਉਹਦੇ ਨਾਲ ਉਧਰ ਜਿਹੜੇ ਪੰਜਾਬੀ ਨੇ ਉਹਨਾਂ ਨੂੰ ਹੁਣ ਕੰਮ ਮਿਲਣਾ ਸ਼ੁਰੂ ਹੋ ਗਿਆ ਹੈ। ਹੁਣ ਕੰਮ ਮਿਲਦਾ ਹੈ, ਕੰਮ ਮਿਲਦਾ, ਕਈ ਵਾਰ ਬੱਚਿਆਂ ਨਾਲ ਗੱਲਬਾਤ ਵੀ ਕਰੀਦੀ ਹੈ, ਉਹਨਾਂ ਨੂੰ ਕੰਮ ਮਿਲਦਾ ਹੈ, ਆਪਣੇ ਹਿਸਾਬ ਨਾਲ ਕੰਮ ਤੇ ਜਾਂਦੇ ਨੇ, ਜੋ ਵੀ ਉਹਨਾਂ ਦਾ ਸ਼ਡਿਊਲ ਹੁੰਦਾ ਹੈ। ਲੇਕਿਨ ਹੁਣ ਪੇਰੈਂਟਸ ਦੇ ਚਿਹਰੇ ਤੇ ਇਸ ਕਰਕੇ ਖੁਸ਼ੀ ਹੈ ਕਿ ਜਿਹੜਾ ਬੱਚਿਆਂ ਨੂੰ ਅਸੀਂ ਲੱਖਾਂ ਰੁਪਈਆ ਲਾ ਕੇ ਭੇਜਿਆ ਸੀ, ਉਹ ਹੁਣ ਆਪਣਾ ਕੰਮਕਾਰ ਤਸੱਲੀ ਬਖਸ਼ ਕਰਦੇ ਨੇ। ਪਹਿਲਾਂ ਭਰੇ ਜਹਾਜ਼ ਜਾਂਦੇ ਸੀਗੇ ਔਰ ਉੱਥੇ ਜਦੋਂ ਚਲੇ ਜਾਂਦੇ ਕੰਮ ਨਹੀਂ ਮਿਲਦਾ ਸੀਗਾ, ਜਿਸ ਦੇ ਕੋਲ ਜਾਂਦੇ ਸੀ ਉਹ ਵੀ ਹੁਣ ਕਿੰਨੇ ਕੁ ਦਿਨ ਉਸ ਨੂੰ ਰੱਖ ਸਕਦਾ ਹੈ, ਆਖਰਕਾਰ ਉਹਨੂੰ ਵੀ ਕਹਿਣਾ ਪੈਂਦਾ ਕਿ ਭਾਈ ਹੁਣ ਤੁਸੀਂ ਆਪਦਾ ਕੰਮਕਾਰ ਦੇਖੋ ਜਾਂ ਕਿਤੇ ਹੋਰ ਸ਼ਿਫਟ ਹੋ ਜਾਓ, ਕਿਉਂਕਿ ਇੰਨੇ ਦਿਨ ਕੱਢਣੇ ਸਾਡੇ ਲਈ ਵੀ ਬਹੁਤ ਮੁਸ਼ਕਲ ਹੈ। ਸੋ ਇਸ ਤਰ੍ਹਾਂ ਰਿਸ਼ਤੇਦਾਰੀਆਂ ਦੇ ਵਿੱਚ ਫਿੱਕ ਪੈਣ ਦਾ ਇਹ ਵੀ ਬਹੁਤ ਵੱਡਾ ਕਾਰਨ ਹੈ। ਆਪਾਂ ਬੱਚੇ ਨੂੰ ਭੇਜਦੇ, ਨਹੀਂ ਜੀ ਉੱਥੇ ਤੁਹਾਡੇ ਭੂਆ ਜੀ ਜਾਂ ਮਾਸੀ ਜੀ ਉੱਥੇ ਨਾਨਕੇ ਨੇ। ਭਾਈ, ਨਾਨਕਿਆਂ ਦਾ ਇੱਕ ਅਲੱਗ ਦਾਇਰਾ ਹੈ, ਤੁਹਾਡੇ ਬੱਚੇ ਦਾ ਇੱਕ ਅਲੱਗ ਦਾਇਰਾ ਹੈ, ਜਿਸ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਅੱਜ ਅੱਜ ਜਿਹੜੇ ਪੰਜਾਬ ਦੇ ਵਿੱਚ ਜਦੋਂ ਬੱਚਿਆਂ ਦੇ ਪੇਰੈਂਟਸ ਨੂੰ ਇਹ ਖੁਸ਼ਖਬਰੀ ਮਿਲਦੀ ਹੈ ਕਿ ਹੁਣ ਸਾਨੂੰ ਕੰਮ ਮਿਲਦਾ ਹੈ, ਹੁਣ ਸਾਡੀ ਤੁਸੀਂ ਟੈਨਸ਼ਨ ਨਾ ਲਵੋ, ਤਾਂ ਇੱਧਰ ਜਿਹੜੇ ਪੇਰੈਂਟਸ ਨੇ ਉਹ ਵੀ ਬਾਗੋ ਬਾਗ ਹੋਏ ਫਿਰਦੇ ਨੇ। ਉਹ ਵੀ ਇਸ ਟਾਈਮ ਪੂਰੀ ਤਰ੍ਹਾਂ ਖੁਸ਼ ਨੇ ਕਿ ਚਲੋ ਕਮ ਸੇ ਕਮ ਹੁਣ ਆਪਣਾ ਵਧੀਆ ਗੁਜ਼ਾਰਾ ਕਰ ਸਕਣਗੇ। ਨਹੀਂ ਤਾਂ ਇਧਰੋਂ ਪੇਰੈਂਟਸ ਭੇਜਣ ਤੋਂ ਬਾਅਦ ਵੀ ਇਧਰੋਂ ਪੈਸੇ ਭੇਜਦੇ ਸੀਗੇ, ਫੀਸਾਂ ਦੇ ਪੈਸੇ ਭੇਜਦੇ ਨੇ, ਉਹਨਾਂ ਨੇ ਗੱਡੀ ਲੈਣੀ ਹੈ ਤਾਂ ਪੈਸੇ ਭੇਜਦੇ ਨੇ, ਉਹਨਾਂ ਨੇ ਹੋਰ ਕੁਝ ਖਰੀਦਣਾ ਤਾਂ ਪੈਸੇ ਭੇਜਦੇ ਨੇ। ਠੀਕ ਹੈ, ਮਦਦ ਬੱਚਿਆਂ ਦੀ, ਤੁਹਾਨੂੰ ਪਤਾ ਹੀ ਹੈ ਕਿ ਆਪਾਂ ਕਮਾਉਂਦੇ ਕਿਹਦੇ ਵਾਸਤੇ ਆ, ਪਰ ਜਦੋਂ ਪੇਰੈਂਟਸ ਇਧਰੋਂ ਭੇਜਦੇ ਆ ਨਾ, ਤਾਂ ਉਸ ਵੇਲੇ ਜਦੋਂ ਦੱਸਦੇ ਆ ਤੇ ਨਾਲ ਦਿਆਂ ਨੂੰ ਇੰਜ ਲੱਗਦਾ ਯਾਰ ਵੀ ਹੁਣ ਤਾਂ ਬੱਚੇ ਆਪ ਮੁਹਾਰੇ ਹੋਏ ਪਏ ਨੇ, ਉਹਨਾਂ ਨੂੰ ਚਾਹੀਦਾ ਹੈ ਕਿ ਉਹ ਆਪ ਆਪਣੀ ਮਿਹਨਤ ਕਰਕੇ ਇਹ ਸਾਰਾ ਕੁਝ ਖਰੀਦਣ। ਔਰ ਬਹੁਤ ਸਾਰੇ ਬੱਚੇ ਖਰੀਦ ਵੀ ਰਹੇ ਨੇ, ਆਪ ਮਿਹਨਤ ਕਰਦੇ ਨੇ, ਮੁਸ਼ੱਕਤ ਕਰਦੇ ਨੇ ਔਰ ਮਾਂ-ਬਾਪ ਤੇ ਹੁਣ ਬੋਝ ਨਹੀਂ ਬਣਦੇ। ਸੋ ਪੰਜਾਬੀਓ, ਇਹ ਬਹੁਤ ਵੱਡੀ ਖਬਰ ਹੈ। ਬੱਚਿਆਂ ਦਾ ਰੁਝਾਨ ਘਟ ਗਿਆ। ਬੱਚਿਆਂ ਦੇ ਰੁਝਾਨ ਦੇ ਘਟਣ ਕਾਰਨ ਬੱਚੇ ਹੁਣ ਕਨੇਡਾ ਜਾਣਾ ਤਕਰੀਬਨ ਤਕਰੀਬਨ ਜਿਹੜੇ ਨੇ, ਕੁਛ ਇੱਕ ਠੀਕ ਹੈ ਜਾਂਦੇ ਨੇ, ਪਰ ਜ਼ਿਆਦਾ ਕਰਕੇ ਬੱਚੇ ਜਿਹੜੇ ਆ ਉਹ ਹੁਣ ਇੱਥੇ ਹੀ ਆਪਣੇ ਆਪ ਨੂੰ ਸੈੱਟ ਕਰਨਾ ਚਾਹੁੰਦੇ ਨੇ। ਪੇਰੈਂਟਸ ਵੀ ਇਹੀ ਚਾਹੁੰਦੇ ਨੇ ਕਿ ਬੱਚਿਓ ਤੁਸੀਂ ਇੱਥੇ ਸੈੱਟ ਹੋਵੋ। ਤੋ ਉਧਰ ਜਿਹੜੇ ਬੱਚਿਆਂ ਦੇ ਪੇਰੈਂਟਸ ਜਾਂ ਬੱਚੇ ਗਏ ਹੋਏ ਨੇ ਤੇ ਉਹ ਮਾਂ-ਬਾਪ ਨੂੰ ਦੱਸਦੇ ਨੇ ਕਿ ਹੁਣ ਸਾਨੂੰ ਕੰਮ ਦੀ ਕੋਈ ਕਮੀ ਨਹੀਂ ਹੈ। ਜੁੜੇ ਰਹੋ POSU-NAMA ਚੈਨਲ ਦੇ ਨਾਲ, ਸਬਸਕ੍ਰਾਈਬ ਕਰੋ, ਲਾਈਕ ਕਰੋ ਔਰ ਵੱਧ ਤੋਂ ਵੱਧ ਸ਼ੇਅਰ ਕਰੋ।